ਮੋਹ ਤੋੜ ਕੇ ਗੁਰੂ ਨਾਲ ਪਿਆਰ ਕਰਨਾ, ਇਹ ਅਸਲੀ ਮੋਹ ਹੈ ਜੀ ਗੁਰੂ ਨਾਲ। ਯੂ ਟਰਨ ਲੈਣਾ ਪੈਣਾ ਜੀ, ਯੂ ਟਰਨ। ਜਿਵੇਂ ਮੱਛੀ ਦੇ ਗਲ ਵਿੱਚ ਇੱਕ ਸੁਰਾਖ ਹੁੰਦਾ, ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ, ਉਹ ਚੌਵੀ ਘੰਟੇ ਪਾਣੀ ਉਹਦੇ ਅੰਦਰ ਥੋੜੀ ਚੱਲਦਾ। ਪਰਮਾਤਮਾ ਨੇ ਉਹ ਉਹਦੇ ਅੰਦਰ ਇੱਕ ਇਦਾਂ ਦਾ ਸੁਰਾਖ ਬਣਾਇਆ ਗਲੇ ਦੇ ਵਿੱਚ, ਜਦੋਂ ਮੱਛੀ ਨੂੰ ਪਿਆਸ ਲੱਗਦੀ ਆ, ਉਹ ਦਰਿਆ ਦੇ ਵਿੱਚ ਸਿੱਧੀ ਜਾਂਦੀ ਜਾਂਦੀ ਇੱਕੋ ਦਮ ਯੂ ਟਰਨ ਲੈਂਦੀ ਆ, ਉਹਦਾ ਸੁਰਾਖ ਖੁੱਲ ਜਾਂਦਾ, ਜਿੰਨਾ ਉਹਨੂੰ ਪਾਣੀ ਚਾਹੀਦਾ, ਪਿਆਸ ਲੱਗੀ ਆ, ਓਨਾ ਪਾਣੀ ਉਹਦੇ ਅੰਦਰ ਚਲਾ ਜਾਂਦਾ। ਇਸੇ ਤਰ੍ਹਾਂ ਕਹਿੰਦੇ ਬਿਲਕੁਲ ਇਸੇ ਤਰ੍ਹਾਂ ਸੰਸਾਰ ਵਿੱਚ ਜਾਂਦੇ ਜਾਂਦੇ ਸਾਨੂੰ ਯੂ ਟਰਨ ਲੈਣਾ ਪੈਣਾ ਗੁਰੂ ਵਾਲੇ ਪਾਸੇ। ਸਾਡੀਆਂ ਪਿਆਸਾਂ ਉੱਦੇ ਮਿਟਣਗੀਆਂ ਜਿੱਦੇ ਗੁਰੂ ਦੇ ਸਨਮੁਖ ਹੋ ਗਏ। ਇੱਕ ਆਹ ਬਾਹਰੀ ਸਨਮੁਖ ਹੈ ਜੀ, ਇੱਕ ਆਹ ਬਾਹਰੀ ਸਨਮੁਖ ਹੈ, ਇੱਕ ਅੰਦਰੋਂ ਭਾਵਨਾ ਦੇ ਵਿੱਚੋਂ ਸਨਮੁਖ, ਇੱਕ ਸੂਖਮ ਸਰੀਰ ਗੁਰੂ ਦੇ ਸਾਹਮਣੇ ਸਨਮੁਖ ਹੁੰਦਾ ਹੈ।